ਤਰਨਤਾਰਨ ਜ਼ਿਮਨੀ ਚੋਣਾਂ ਦੇ ਨਤੀਜਿਆਂ ਦੀ ਗੱਲ ਕਰ ਲਈਏ ਤੇ ਇਸ ਸਮੇਂ ਛੇਵੇਂ ਰਾਊਂਡ ਦੇ ਰਿਜ਼ਲਟ ਜਿਹੜੇ ਨੇ, ਉਹ ਕਾਊਂਟਿੰਗ ਜਿਹੜੀ ਸਾਡੇ ਕੋਲ ਸਾਹਮਣੇ ਆ ਗਈ, ਕਿਉਂਕਿ ਅ, ਜਦੋਂ ਲੋ- ਆਮ ਲੋਕਾਂ ਦੇ ਵੱਲੋਂ ਵੋਟਾਂ ਪਾ ਕੇ ਆਪਣਾ ਅੱਜ ਕੈਂਡੀਡੇਟ ਚੁਣਿਆ ਜਾਣਾ, ਅੱਜ ਉਹਦਾ ਰਿਜ਼ਲਟ ਨਤੀਜਾ ਸਾਡੇ ਸਾਰੇ ਸਾਹਮਣੇ ਆਣਾ। ਸੋ ਅ, ਜਿਹੜਾ ਕੰਪੀਟੀਸ਼ਨ ਦੀ ਗੱਲ ਕਰ ਲਈਏ ਤੇ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਜਿਹੜੀ ਉਹ ਉਹ ਆਪਸ ਦੇ ਵਿੱਚ ਜਿਹੜੇ ਪਹਿਲੇ ਦੂਜੇ ਨੰਬਰ ਚੱਲ ਰਹੇ ਨੇ, ਕਿਉਂਕਿ ਪਹਿਲੇ ਤਿੰਨ ਰਾਊਂਡਸ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲ ਰਹੀ ਸੀਗੀ ਤੇ ਪੰਜਵੇਂ ਛੇਵੇਂ ਰਾਊਂਡ ਦੀ ਗੱਲ ਕਰੀਏ ਤੇ ਹੁਣ ਇਸ ਸਮੇਂ ਅ, ਛੇਵੇਂ ਰਾਊਂਡ ਦੇ ਵਿੱਚ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਅੱਠ ਸੌ ਬਾਨਵੇਂ ਵੋਟਾਂ ਦੇ ਨਾਲ ਅੱਗੇ ਚੱਲ ਰਹੀ ਹੈ। ਯਾਨੀ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੱਗੇ ਸੀਗੀ, ਲੇਕਿਨ ਹੁਣ ਆਮ ਆਦਮੀ ਪਾਰਟੀ ਜਿਹੜੀ ਹਰਮੀਤ ਸਿੰਘ ਸੰਧੂ ਉਹ ਇਸ ਸਮੇਂ ਅੱਗੇ ਚੱਲ ਰਹੇ ਨੇ। ਮੈਂ ਜੇ ਵੋਟਾਂ ਦੀ ਗੱਲ ਕਰ ਲਈ, ਸੀਟਾਂ ਦੀ ਗੱਲ ਕਰ ਲਈ ਤੇ ਇਸ ਸਮੇਂ ਅੱਠ ਸੌ ਬਾਨਵੇਂ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਇਸ ਸਮੇਂ ਚੌਦਾਂ ਹਜ਼ਾਰ ਪੰਜ ਸੌ ਛਿਆਸੀ ਸੀਟਾਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਤੇਰਾਂ ਹਜ਼ਾਰ ਛੇ ਸੌ ਚੁਰਾਨਵੇਂ ਵੋਟਾਂ ਜਿਹੜੀਆਂ ਜਿਹੜੀਆਂ ਇਸ ਸਮੇਂ ਅੱਗੇ ਚੱਲ ਰਹੀਆਂ ਨੇ ਦੂਸਰੇ ਨੰਬਰ ਤੇ, ਤੇ ਤੀਸਰੇ ਨੰਬਰ ਤੇ ਕਾਂਗਰਸ ਆਉਂਦੀ ਹੈ ਬਹੱਤਰ ਸੌ ਸੱਠ। ਤੇ ਵਾਰਿਸ ਪੰਜਾਬ ਦੇ ਦੀ ਗੱਲ ਕਰ ਲਈ ਤਾਂ ਉਸ ਤੋਂ ਬਾਅਦ ਮਨਦੀਪ ਸਿੰਘ ਹੁਣਾਂ ਦੀਆਂ ਵੋਟਾਂ ਨੇ, ਸੀਟਾਂ ਦੀ ਗੱਲ ਕਰ ਲੈਂਦੇ ਹਾਂ ਤੇ ਪੰਜ ਹਜ਼ਾਰ ਨੌ ਸੌ ਚੁਰਾਨਵੇਂ ਤੇ ਬੀਜੇਪੀ ਆਖਰ ਦੇ ਵਿੱਚ, ਯਾਨੀ ਕਿ ਪੰਜਵੇਂ ਨੰਬਰ ਤੇ ਬੀਜੇਪੀ ਚੱਲ ਰਹੀ ਇਸ ਸਮੇਂ, ਭਾਜਪਾ ਸੋਲਾਂ ਸੌ ਵੀਹ ਸੀਟਾਂ ਦੇ ਨਾਲ। ਸੋ ਅ, ਇਹ ਜੀ ਕਾਊਂਟਿੰਗ ਜੋ ਇਸ ਸਮੇਂ ਗੱਲ ਕਰ ਰਹੇ ਛੇਵੇਂ ਰਾਊਂਡ ਦੀ, ਕਿਉਂਕਿ ਜੇ ਪਹਿਲੇ, ਦੂਜੇ, ਤੀਜੇ ਰਾਊਂਡ ਦੀ ਗੱਲ ਕਰ ਤੇ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲ ਰਹੀ ਸੀਗੀ, ਲੇਕਿਨ ਅ, ਪੰਜਵੇਂ ਤੇ ਛੇਵੇਂ ਰਾਊਂਡ ਦੇ ਵਿੱਚ ਹੁਣ ਇਸ ਸਮੇਂ ਆਮ ਆਦਮੀ ਪਾਰਟੀ ਜਿਹੜੀ ਅੱਗੇ ਚੱਲ ਰਹੀ ਹੈ। ਅੱਠ ਸੌ ਬਾਨਵੇਂ ਵੋਟਾਂ ਦੇ ਨਾਲ ਛੇਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ, ਹਰਮੀਤ ਸਿੰਘ ਸੰਧੂ ਹੁਣ ਇਸ ਸਮੇਂ ਅੱਗੇ ਚੱਲ ਰਹੇ ਨੇ। ਸੋ ਅ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਅ, ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਜਿੱਥੇ ਪਹਿਲਾਂ ਅੱਗੇ ਸੀਗੀ, ਲੇਕਿਨ ਹੁਣ ਦੂਸਰੇ ਨੰਬਰ ਤੇ ਆ ਗਈ ਹੈ। ਪੰਥਕ ਪਾਰਟੀ ਵੀ ਜਿਸ ਨੂੰ ਕਹਿ ਸਕਦੇ ਹੋ, ਕਿਉਂਕਿ ਅ, ਬ- ਜੇ ਰੂਰਲ ਏਰੀਆ ਦੀ ਗੱਲ ਕਰਦੇ, ਲੋਕਾਂ ਦਾ ਜਿਹੜਾ ਰੁਝਾਵ ਸੀਗਾ ਕਿਤੇ ਨਾ ਕਿਤੇ ਵੋਟਾਂ ਨੂੰ ਲੈ ਕੇ ਅੱਗੇ ਸਾਹਮਣੇ ਆਇਆ ਸੀਗਾ, ਕਿਉਂਕਿ ਅ, ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਆ ਜਾਣੀਆਂ, ਸਾਲ ਸਵਾ ਸਾਲ ਦਾ ਜਿਹੜਾ ਆਪਣਾ ਅ, ਵਕਤ ਜਿਹੜਾ ਰਹਿ ਗਿਆ ਹੈ ਤੇ ਉਸ ਦੇ ਲਈ ਆਪਣਾ ਉਮੀਦਵਾਰ ਜਿਹੜਾ ਹੁਣ ਲੋਕਾਂ ਵੱਲੋਂ ਚੁਣਿਆ ਜਾਣਾ ਹੈ। ਤਰਨਤਾਰਨ ਦੀ ਜ਼ਿਮਨੀ ਚੋਣਾਂ ਤੇ ਹਰ ਕਿਸੇ ਦੀ ਨਿਗਾਹ ਜ਼ਰੂਰ ਹੈ, ਲੇਕਿਨ ਉਸ ਸਮੇਂ ਜੇ ਵੋਟਾਂ ਦੀ ਗੱਲ ਕਰਦੇ ਛੇਵੇਂ ਗੇੜ ਦੇ ਵਿੱਚ ਆਮ ਆਦਮੀ ਪਾਰਟੀ ਇਸ ਸਮੇਂ ਅ, ਅੱਗੇ ਚੱਲ ਰਹੀ ਹੈ, ਦੂਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਚੱਲ ਰਹੀ ਹੈ।